ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਹਾਂਜੀ
ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂ ਰਹੀ ਹੈ? ਕਿਹੜਾ ਸੂਆ ਸੂ ਰਹੀ ਹੈ ਜੀ?
ਬਾਈ, ਦੂਜਾ ਸੂਆ ਸੂੰਦੀ ਹੈ ਬੈੜ ਤੇ ਦੰਦੋਂ ਇਹ ਚੌ ਦੰਦ ਪੂਰੇ ਕਰਕੇ ਛੱਗ ਦੇ, ਇਹ ਚੱਕੀ ਹੈ, ਚਾਰ ਦੰਦ ਮੰਨ ਲੈ ਕੋਈ, ਚਾਹੇ ਛੇ ਦੰਦ ਮੰਨ ਲੈ, ਦੂਜਾ ਸੂਆ।
ਠੀਕ ਹੈ, ਠੀਕ ਹੈ। ਕੀ ਰਿਕਾਰਡ ਦੱਸਿਆ ਪਹਿਲਾਂ ਦਾ ਇਹਦਾ?
ਰਿਕਾਰਡ ਬਾਈ ਇਹਦਾ ਪੰਜਾਹ ਜ਼ੀਰੋ ਬਾਹਠ ਦੀ ਆਪ ਆ, ਜਿਹੜੀ ਗੱਲ ਕਹੀ ਉਹਨੂੰ ਹੀ ਹੋਊਗੀ। ਆਪਾਂ ਅੱਗੇ ਵੀਡੀਓ ਪਾਉਣੇ ਹੁੰਦੇ, ਜਿਹੜੀ ਦਾ ਹੁੰਦਾ ਰਿਕਾਰਡ ਉਹਦਾ ਦੱਸਦੇ ਆ, ਜਿਹਦਾ ਨਹੀਂ ਹੁੰਦਾ ਐਵੇਂ ਨਹੀਂਗਾ ਵੀ ਨਾ ਤਾਂ ਵੀਹ ਸੀਮਨ ਯਾਦ ਆ ਗਏ ਵੀ ਐਵੇਂ ਆਪਾਂ ਹਰੇਕ ਦਾ ਨਾਂ ਲੈ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਪੰਜਾਹ ਜ਼ੀਰੋ ਬਾਹਠ ਦੀ ਆਪ ਆ, ਅੱਗੇ ਜੱਗ ਤੋਂ ਸੀਮਨ ਪ੍ਰੈਗਨੈਂਟ ਆ।
ਜੈਕ ਦਾ ਸੀਮਨ ਦੱਸਿਆ ਬੰਦਿਆਂ ਨੇ।
ਹਾਂ ਹਾਂ ਹਾਂਜੀ ਹਾਂਜੀ।
ਤੇ ਦਿਨ ਕਿਆ ਕੱਢਦੀ ਆ?
ਦਿਨ ਪੰਜ ਚਾਰ ਲੈ ਲੂ ਬਾਈ।
ਠੀਕ ਹੈ, ਪੰਜ ਚਾਰ ਦਿਨ ਬਾਕੀ। ਦੁੱਧ ਕੀ ਦੱਸਿਆ ਪਹਿਲਾਂ ਦਾ ਇਹਦਾ?
ਪਲੂਨ ਨੇ ਉੱਨੀ ਵੀਹ ਕਿਲੋ ਚਵਾਇਆ ਵਾ ਬਾਈ, ਠੰਡੀ ਸੀਲਾ ਬਸ, ਕੋਈ ਗਰਮ ਨਹੀਂ ਗੀ ਵੀ ਐ ਨਹੀਂ ਗੱਲ।
ਠੀਕ ਹੈ, ਪਲੂਣ ਦਾ ਵੀਹ ਕਿਲੋ ਦੁੱਧ ਦਿੱਤਾ ਵਾ।
ਹਾਂਜੀ ਹਾਂਜੀ।
ਕਹਿੰਦਾ ਭਾਵ ਵੀ ਐਤਕੀ ਤਾਂ ਮੰਨ ਕੇ ਚੱਲ ਕਪੈਸਿਟੀ ਵੱਧਦੀ ਆ, ਹਨਾ?
ਦੁੱਧ ਤਾਂ ਬਾਈ ਦੇਣਾ ਬੈਠ ਤੇਈ ਚੌਵੀ ਕਿਲੋ, ਬਾਈ ਦੇ ਦੇ, ਜਾਣੀ ਕਿ ਵੀਹ ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਲੇ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਪਚਾਸੀ ਹਜ਼ਾਰ ਰੁਪਏ ਹੋ ਜਾਊਗਾ, ਮਾਨਤਾਨ ਕਰ।
ਮਾਨਤਾਨ ਹੋ ਜਾਊਗਾ। ਸੋ ਫਿਰ ਪਚਾਸੀ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਮੱਥੇ ਤੇ ਟੋਆ ਵਗੈਰਾ, ਕੰਨ ਨਿੱਕਾ ਨਿੱਕਾ, ਸੋਹਣੀ ਜਾਤ ਪਾਤ ਚ ਬੱਚੀ ਪੈਂਦੀ ਆ। ਦੂਜਾ ਸੂਆ ਵੈੜ ਸੂਰੀ ਆ, ਸੂਣ ਦੇ ਵਿੱਚ ਪੰਜ ਛੇ ਦਿਨ ਬਾਕੀ, ਪਚਾਸੀ ਹਜ਼ਾਰ ਕੀਮਤ ਆ। ਤੇ ਬਾਕੀ ਕੋਈ ਵੀਰ ਛੋਟੀ ਨਾ ਮੰਨੇ, ਕੱਦ ਵੈੜ ਦੇ ਵਿੱਚ ਵੈੜ ਆ ਗਈ। ਸੋ ਦੇਖੋ ਮੱਥੇ ਤੇ ਟੋਆ ਵਗੈਰਾ, ਕੰਨ ਨਿੱਕਾ ਨਿੱਕਾ, ਜਾਤ ਪਾਤ ਵਾਲੀ ਬੱਚੀ ਆ। ਜਿਹੜੇ ਵੀਰ ਕਹਿੰਦੇ ਬੱਚਾ ਉਹਨੀ ਬੱਚੀ ਲੈਣੀ ਆ ਜਰਸੀ ਦੀ, ਤੋ ਚੰਗੀ ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ। ਕੀਮਤ ਪਚਾਸੀ ਹਜ਼ਾਰ ਰੁਪਿਆ, ਮੌਕੇ ਤੇ ਮਾਨਤਾਨ ਵਗੈਰਾ ਇਹਦੇ ਵਿੱਚੋਂ ਥੋੜਾ ਬਹੁਤਾ ਹੋ ਜਾਊਗਾ। ਤੇ ਗੱਭਣਾ ਸੀਮਨ ਅੱਗੇ ਲੱਗਿਆ ਵਾ ਪੰਜਾਹ ਜ਼ੀਰੋ ਬਾਹਠ ਦਾ, ਹਨਾ?
ਨਹੀਂ, ਪੰਜਾਹ ਜ਼ੀਰੋ ਬਾਹਠ ਦੀ ਆਪ ਆ, ਜੱਗ ਤੋਂ ਗੱਭਣ ਜੀ, ਜੱਗ ਦੀ ਸੀਮਨ ਚੱਲੀ।
ਠੀਕ ਹੈ, ਜੈਕ ਤੋਂ ਗੱਭਣਾ, ਠੰਡੀ ਸੀਲ ਦਾ ਕੋਈ ਅੰਤਰ ਨਹੀਂ, ਹਨਾ?
ਹਾਂਜੀ
ਅੱਗੇ ਦੂਜੇ ਨੰਬਰ ਤੇ ਆਪਾਂ ਕ੍ਰਾਸ ਬੈਠ ਦੇਖੀ ਜਾਂਦੇ ਆ।
ਹਾਂਜੀ। ਇਹ ਤੀਜਾ ਸੂਆ ਸੂਈ ਆ ਬਾਈ, ਇਹਨੂੰ ਸੂਈ ਨੂੰ ਹੋ ਗਿਆ ਅੱਜ ਪੰਜ ਛੇ ਦਿਨ ਤੇ ਬੱਚਾ ਬੱਚਾ ਹੈਗਾ।
ਬੱਚਾ ਕੀ ਆ?
ਇਸ ਟਾਈਮ ਕੱਲੀ ਫਿੱਕੀ ਫਿੱਕੀ ਜ਼ਰੂਰ ਹੈਗੀ ਆ ਥੋੜੀ ਜਿਹੜੀ ਹੈਗੀ ਹੈਗੀ।
ਠੀਕ ਹੈ,
ਅਠਾਰਾਂ ਲੀਟਰ ਦੁੱਧ ਹੁਣ ਹਾਜ਼ਰ ਆ, ਜਿਹੜਾ ਵੀ ਮਰਜ਼ੀ ਆਦਾ ਲੀਟਰ ਨਾਲ ਲਿਆ।
ਨੌ ਲੀਟਰ ਟਾਈਮ ਦਾ ਹਾਜ਼ਰ।
ਹਾਂ, ਜਿਹੜਾ ਵੀ ਮਰਜ਼ੀ ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਠੀਕ ਹੈ, ਠੀਕ ਹੈ।
ਚਵਾਈ ਚੂਈ ਨੂੰ ਬਹੁਤ ਵਧੀਆ ਗਈ ਬੈੜ ਹੈਗੀ।
ਧਾਰਾ ਧੂਰਾ ਇੱਕ ਨੰਬਰ ਆ ਜਾਵਾ।
ਹਾਂ, ਮਾਰ ਦਿੰਦੇ ਆ ਬਾਈ
ਠੀਕ ਹੈ, ਸੋ ਦੇਖੋ ਧਾਰਾ ਆਪਾਂ ਮਾਰ ਕੇ ਦਿਖਾ ਦਿੰਦੇ ਆ। ਤੇ ਚਵਾਈ ਤੇ ਜਮਾ ਇੱਕ ਨੰਬਰ ਹਨਾ, ਪਰ ਠੀਕ ਹੈ ਜਮਾ ਮਗਤ ਨਾਲ ਮਾਰ ਦਿੱਤਾ ਨਾ।
ਪੂਰੀ।
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਜਿਹੜਾ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ ਆਪਾਂ।
ਠੀਕ ਹੈ, ਸੂਈ ਸਵਾਈ, ਬੱਚਾ ਮਗਰ ਮੇਲ ਕਾਫਾ।
ਹਾਂ, ਮੇਰਾ ਬਾਈ
ਠੀਕ ਹੈ, ਪਚਵੰਜਾ ਹਜ਼ਾਰ ਚ ਮਾਨਤਾਨ ਮਾੜਾ ਮੋਟਾ।
ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਕਹਿੰਦਾ ਭਾ ਮੰਨ ਕੇ ਚੱਲੇ ਵੀ ਵੀਹ ਤੋਂ ਪਾਰ ਵਾਲੀ ਹੈਗੀ ਆ।
ਵੀਹ ਤੋਂ ਬਾਅਦ ਜਾ ਬਾਈ ਅਠਾਰਾਂ ਲੀਟਰ ਹੁਣ ਹਾਜ਼ਰ ਆ ਗਏ। ਨਹੀਂ ਕਹਿਣਾ ਇੱਕ ਤਾਂ ਹੁੰਦਾ ਵੀ ਆਪਾਂ ਅੱਗੇ ਦੇਊਗੀ, ਹਾਜ਼ਰ ਆ ਹੁਣ ਲੀਟਰ ਨਾਲ ਜਾਵੇ ਅਗਲਾ ਚੋ ਕੇ।
ਠੀਕ ਹੈ, ਠੀਕ ਹੈ, ਦੋ ਟਾਈਮ ਚੋ ਕੇ ਲੈ ਜੇ। ਠੀਕ ਹੈ, ਸੋ ਅਠਾਰਾਂ ਕਿਲੋ ਦੁੱਧ ਨੈਟ ਇਹ ਥੱਲੇ ਹਾਜ਼ਰ ਆ, ਕੀਮਤ ਪਚਵੰਜਾ ਹਜ਼ਾਰ ਰੁਪਈਆ। ਬੈੜ ਤੀਜਾ ਸੂਆ ਗਈ, ਥੋੜੀ ਫਿੱਕੀ ਜ਼ਰੂਰ ਨਜ਼ਰ ਆਉਂਦੀ ਹੈ ਕਿਉਂਕਿ ਸੂਕੇ ਹਟੀ ਹੈਗੀ, ਥੋੜੇ ਦਿਨ ਹੋਏ ਹੈਗੇ। ਤੇ ਬਾਕੀ ਰੇਟ ਪਚਵੰਜਾ ਹਜ਼ਾਰ ਰੁਪਈਆ, ਐਰ ਸਿਆ ਦੇ ਟੱਚ ਦੇ ਵਿੱਚ ਪੈਂਦੀ ਹੈ। ਦੁੱਧ ਵੀ ਸੋਹਣਾ ਫੈਟ ਵਾਲਾ ਦੋ, ਕਿਉਂਕਿ ਕ੍ਰਾਸ ਪਾਉਣਾ ਇਹਦੇ ਵਿੱਚ। ਤੇ ਰੇਟ ਪਚਵੰਜਾ ਹਜ਼ਾਰ ਮਾਨਤਾਨ ਮੌਕੇ ਤੇ ਹੋ ਜਾਊਗਾ। ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ, ਇੱਕ ਗੱਬਣ ਤੇ ਇੱਕ ਤਾਜੀ ਸੂਈ ਵੀ, ਦੋ ਵੜਾ ਵਿਕਰੀ ਵਾਲੇ ਵੀਰ ਕੋਲ ਹਾਜ਼ਰ ਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।